ਐਸਐਸਪੀ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਸੀਆਈਏ ਮੋਹਾਲੀ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਇੱਕ ਇੰਟਰ ਸਟੇਟ ਗੈਂਗ ਦਸ ਬੰਦਿਆਂ ਦਾ ਕਾਬੂ ਕੀਤਾ। ਇਹ ਦਸ ਵਿਅਕਤੀ ਅੱਡ ਅੱਡ ਜੂਲਰ ਸ਼ਾਪਸ ਤੇ ਜਾ ਕੇ ਉਹਨਾਂ ਨੂੰ ਝਾਂਸੇ 'ਚ ਲੈ ਕੇ ਉੱਥੋਂ ਸੋਨਾ ਤੇ ਚਾਂਦੀ ਨੂੰ ਲੁੱਟ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਅੱਡ ਅੱਡ ਰੀਜਨਾਂ 'ਚ ਆਪਰੇਟ ਕਰਦੇ ਸੀ, ਜਿਵੇਂ punjab, ਹਰਿਆਣਾ, ਹਿਮਾਚਲ, ਯੂਪੀ। ਹਰ ਵਾਰ ਇਹ ਨਵਾਂ ਏਰੀਆ ਚੁਣਦੇ ਸੀ। ਦੋ ਵਹੀਕਲਸ ਤੇ ਇਹ ਟਰੈਵਲ ਕਰਦੇ ਸੀ। ਅਸੀਂ ਦਸ ਅਕਿਊਜ਼ਡ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਚੋਂ ਛੇ ਫੀਮੇਲਸ ਨੇ, ਚਾਰ ਮੇਲ ਨੇ। ਇਹ ਸਾਰੇ ਗਾਜ਼ੀਆਬਾਦ ਯੂਪੀ ਦੇ ਰਹਿਣ ਵਾਲੇ ਨੇ। ਇਹ ਇੱਕ ਏਰੀਆ ਚੁਣ ਕੇ ਉੱਥੇ ਜਾ ਕੇ ਦੁਕਾਨ 'ਚ ਅੰਦਰ ਦੋ ਜਾਂ ਤਿੰਨ ਲੇਡੀਜ਼ ਅੰਦਰ ਐਂਟਰ ਕਰਦੀਆਂ ਸੀ, ਬਾਕੀ ਬਾਹਰ ਨਿਗਰਾਨੀ ਤੇ ਰਹਿੰਦੇ ਸੀ। ਉਸ ਜਗ੍ਹਾ ਜਾ ਕੇ ਇਹ ਜਿਹੜਾ ਉੱਥੇ ਦੁਕਾਨਦਾਰ ਹੁੰਦਾ ਸੀ, ਉਹਨੂੰ ਝਾਂਸੇ 'ਚ ਲੈ ਕੇ, ਉਹਨੂੰ ਗੱਲਾਂ 'ਚ ਲਾ ਕੇ ਉੱਥੋਂ ਕੁਝ ਸੋਨਾ ਚੋਰੀ ਕਰ ਲੈਂਦੇ ਸੀ ਜਾਂ ਉਹਨੂੰ ਬਦਲ ਦਿੰਦੇ ਸੀ ਨਕਲੀ ਸੋਨੇ ਤੇ ਚਾਂਦੀ ਦੀਆਂ ਆਈਟਮਸ ਨਾਲ। ਤੇ ਇਹਨਾਂ ਨੂੰ ਦੋਨੋਂ ਦੋ ਗੱਡੀਆਂ ਸਮੇਤ ਦਸ ਵਿਅਕਤੀਆਂ ਨੂੰ ਅਸੀਂ ਚਾਰ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਕਰੀਬ ਬਾਨਵੇਂ ਗ੍ਰਾਮ ਸੋਨਾ ਤੇ ਇੱਕ ਕਿਲੋ ਅੱਠ ਸੌ ਪਝੱਤਰ ਗ੍ਰਾਮ ਅੱਠ ਸੌ ਪੰਜਾਹ ਗ੍ਰਾਮ ਚਾਂਦੀ ਬਰਾਮਦ ਕੀਤੀ।
ਪਤਾ ਲੱਗਿਆ ਇਹਨਾਂ ਨੇ ਕੁਝ ਮੁੱਢਲੀ ਪੁੱਛਗਿੱਛ ਮਾ ਦੱਸਿਆ ਹੋਵੇ ਜੀ, ਕਿੰਨੀ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ ਚੁੱਕੇ ਹੈ ਜੀ?
ਇੱਕ ਕੁਰਾਲੀ ਦੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀ, ਜਿਹਦੇ ਵਿੱਚ ਇਹਨਾਂ ਨੂੰ ਅਸੀਂ ਅਰੈਸਟ ਕੀਤਾ। ਜਦੋਂ ਇਹਨਾਂ ਨੂੰ ਅਰੈਸਟ ਕੀਤਾ, ਉਸ ਦਿਨ ਵੀ ਇਹ ਨਾਲਾਗੜ੍ਹ 'ਚ ਕੋਈ ਵਾਰਦਾਤ ਨੂੰ ਅੰਜਾਮ ਦੇ ਕੇ ਆਏ ਸੀ। ਬਾਕੀ ਇਹਨਾਂ ਨੇ ਅੱਡ ਅੱਡ ਏਰੀਆ 'ਚ ਪੰਜਾਬ ਦੇ ਵੱਖ-ਵੱਖ ਰੀਜਨਾਂ, ਜਲੰਧਰ, ਪਠਾਨਕੋਟ, ਹਰਿਆਣਾ, ਪੰਚਕੂਲਾ, ਕਾਫੀ ਜਗ੍ਹਾ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜੋ ਅੱਗੇ ਪੁੱਛਗਿੱਛ 'ਚ ਸਾਹਮਣੇ ਆਉਣਗੇ।
ਫਕੜੇ ਕਿੱਥੋਂ ਹੈ ਜੀ ਇਹ?
ਇਹ ਦੋ ਕਾਰਸ ਟਰੈਵਲ ਕਰ ਰਹੇ ਸੀ ਜੀ। ਇੱਕ ਨੂੰ ਅਸੀਂ ਕਾਲਕਾ ਲਾਈਟਸ ਪੰਚਕੂਲਾ ਤੇ ਇੰਟਰਸੈਪਟ ਕੀਤਾ ਤੇ ਦੂਜੇ ਨੂੰ ਯੂਪੀ ਬਾਰਡਰ ਤੇ।
ਕਿਆ ਮੁਖਬਰ ਦੀ ਇਤਲਾਹ ਮਿਲੀ ਦੀ ਜੀ?
ਇਹ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੋਨਾਂ ਦੇ ਥਰੂ ਅਸੀਂ ਇਹਨਾਂ ਨੂੰ ਟਰੇਸ ਕੀਤਾ ਜੀ।
ਕਿੰਨ
ਗਿਰੋਹ ਦੇ ਨਾਲ ਹੋਰ ਕਿੰਨੇ ਬੰਦੇ ਸੀਗੇ ਜੀ? ਜਿਵੇਂ ਤੁਸੀਂ ਦੱਸਿਆ, ਉਹਨਾਂ ਨੇ ਪੁੱਛਗਿੱਛ ਤੋਂ ਪਤਾ ਲੱਗਿਆ ਹੁਣ ਵੀ, ਜਿਵੇਂ ਤੁਸੀਂ ਦੱਸਿਆ ਛੇ ਮਹਿਲਾਵਾਂ ਤੇ ਚਾਰ ਪ- ਜਿਹੜੇ ਅਮ, ਪੁਰਸ਼ ਸੀਗੇ, ਉਹਦੇ ਨਾਲ ਕੁਝ ਹੋਰ ਵੀ ਬੰਦੇ ਜਿਹੜੇ ਨਾਲ ਸੀਗੇ ਇਹਨਾਂ ਦੇ?
ਨਹੀਂ, ਇਹ ਗਰੋਹ ਦੇ ਦਸ ਹੀ ਮੈਂਬਰ ਸੀਗੇ ਜੀ, ਜਿਹੜੇ ਸਾਰੇ ਦੇ ਸਾਰੇ ਗ੍ਰਿਫਤਾਰ ਕਰ ਲਏ ਗਏ ਨੇ।
ਇਹ ਅਦਾਲਤ ਵਿੱਚ ਪੇਸ਼ ਕਰੇ ਜੀ?
ਹਾਂਜੀ,
ਕੋਰਟ 'ਚ ਕੋਰਟ 'ਚ ਪੇਸ਼ ਕਰ
ਇਹਦਾ ਪੁਲਿਸ ਰਿਮਾਂਡ ਕਿੰਨਾ?
ਪੁਲਿਸ ਰਿਮਾਂਡ ਇਹਨਾਂ ਦਾ ਲਿਆ ਸੀ ਜੀ ਅਸੀਂ, ਪੁਲਿਸ ਰਿਮਾਂਡ ਚੱਲ ਰਿਹਾ, ਪੁਲਿਸ ਰਿਮਾਂਡ ਦੇ ਥਰੂ ਹੀ ਅਸੀਂ ਰਿਕਵਰੀਜ਼ ਕਰਾਂਗੇ।
ਪੁਲਿਸ ਰਿਮਾਂਡ ਚੱਲ ਰਿਹਾ। ਕਿ ਦਸੇ ਬੰਦੇ ਆ ਕਿ ਕੋਈ ਹੋਰ ਵੀ ਵੱਡਾ ਗਿਰੋਹ ਹੈ?
ਨਹੀਂ, ਦਸ ਹੀ ਬੰਦੇ ਨੇ ਜੀ, ਦੋ ਵਹੀਕਲਸ ਨੇ, ਦੋ ਕਾਰਸ ਨੇ ਇਹਨਾਂ ਦੀਆਂ ਜਿਹੜੀਆਂ ਇਹਦੇ ਨਾਮ ਤੇ ਰਜਿਸਟਰ ਨੇ, ਸਵਿਫਟ ਕਾਰਸ ਨੇ, ਉਹ ਵੀ ਨਾਲ ਹੀ ਰਿਕਵਰ ਕੀਤੇ।
ਅ, ਹੂੰ
ਇਹ ਵਾਰਦਾਤਾਂ ਨੂੰ ਇਲਜ਼ਾਮ ਦੇ ਕੇ ਇਹ ਇੱਥੇ ਲੋਕਲ ਰਹਿੰਦੇ ਸੀ ਜਾਂ ਵਾਪਸ ਚਲੇ ਜਾਂਦੇ ਸੀਗੇ?
ਕੁਛ ਹੋਰ ਦੇ
ਨਹੀਂ, ਇਹ ਅੱਡ ਅੱਡ ਏਰੀਆ 'ਚ ਮੂਵ ਕਰਦੇ ਸੀ ਜੀ। ਇੱਕ ਜਗ੍ਹਾ ਇਹਨਾਂ ਨੇ ਜਿਵੇਂ ਕੁਰਾਲੀ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਉਹ ਏਰੀਆ ਛੱਡ ਕੇ ਨਿਕਲ ਗਏ। ਉਸ ਤੋਂ ਬਾਅਦ ਅੱਡ
ਨਹੀਂ, ਰਹਿੰਦੇ ਕਿੱਥੇ ਸੀਗੇ? ਕਹਿ ਦੱਸਿਆ ਸੀ ਕਿੱਥੇ ਰਹਿੰਦੇ ਸੀਗੇ?
ਅੱਡ ਅੱਡ ਜਗ੍ਹਾ ਮੂਵ ਕਰਦੇ ਸੀ, ਕੋਈ ਪਰਮਾਨੈਂਟ ਜਗ੍ਹਾ ਨਹੀਂ। ਵੈਸੇ ਪਿੱਛੋਂ ਵੈਸੇ ਪਿੱਛੋਂ ਇਹ ਜੀ ਗਾਜ਼ੀਆਬਾਦ ਯੂਪੀ ਦੇ ਰਹਿਣ ਵਾਲੇ, ਪਰ ਇਹ ਅੱਡ ਅੱਡ ਜਗ੍ਹਾ ਮੂਵ ਕਰਦੇ ਰਹਿੰਦੇ ਸੀਗੇ, ਇਹਨਾਂ ਦਾ ਕੋਈ ਪੱਕਾ ਟਿਕਾਣਾ ਨਹੀਂ ਸੀ।
ਹੋਟਲਾਂ ਦੇ ਵਿੱਚ ਜਾਂ ਕੋਈ ਇਹਨਾਂ ਦੇ ਬੰਦੇ ਰਹਿੰਦੇ ਤੇ ਹੋਰ?
ਮਤਲਬ ਕਿ ਜਿਹੜਾ ਇਹ ਲੁੱਟ ਦਾ ਸਮਾਨ ਹੈ, ਇਹ ਝਾਂਸਾ ਦੇ ਕੇ ਜਿਹੜਾ ਸੁਨਿਆਰਾ ਤੋਂ ਲੈ ਜਾਂਦੇ ਤੇ ਅੱਗੇ ਕਿਆ ਕਰਦੇ ਸੀ, ਕਿਹਨੂੰ ਵੇਚਦੇ ਸੀ? ਕਿਆ ਅੱਗੇ ਜਾਂਚ ਮਾ ਆਇਆ ਜੀ ਕੌਣ ਦਾ?
ਉਹ ਅਜੇ ਹਜੇ ਤਫਤੀਸ਼ ਦਾ ਪਾਰਟ ਹੈ, ਇਨਵੈਸਟੀਗੇਸ਼ਨ। ਜਿਵੇਂ ਜਿਵੇਂ ਤੱਥ ਸਾਹਮਣੇ ਆਉਣਗੇ, ਅਸੀਂ ਤੁਹਾਨੂੰ ਜਾਣੂ ਕਰਾਵਾਂਗੇ।
ਤੇ ਅ, ਹੋਰ ਵੀ ਬੰਦੇ ਇਹਨਾਂ ਦੇ ਨਾਲ ਜੁੜੇ ਹੋ ਸਕਦੇ ਕਿਤੇ? ਆਪਣੇ ਕਰਾਲੀ ਨਹੀਂ ਹੈ ਔਰ ਪੂਰੇ punjab, ਹਿੰਦੁਸਤਾਨ ਮਾ ਕਿਤੇ ਕਿਤੇ ਵਾਰਦਾਤਾਂ ਉਹਨਾਂ ਨੂੰ।
ਹਜੇ ਅਸੀਂ ਇੱਕ ਗਰੋਹ- ਇਸ ਗਰੋਹ ਦੇ ਦਸ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ।
ਹੂੰ
ਹਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਹੋਰ ਕੋਈ ਗੈਂਗ ਮੈਂਬਰਸ ਹੋਣ ਜਾਂ ਹੋਣ।
ਹੂੰ।
ਫਿਰ ਵੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ, ਜੇ ਕੋਈ ਤੱਥ ਸਾਹਮਣੇ ਆਉਣਗੇ ਤਾਂ ਜਾਣੂ ਕਰਵਾਇਆ।
ਜਿਹੜੀਆਂ ਗੱਡੀਆਂ ਵਾਰਦਾਤ 'ਚ ਵਰਤਦੇ ਸੀਗੇ ਜੀ, ਉਹ ਆਪਣੀਆਂ ਨੇ ਜਾਂ ਕਿਵੇਂ?
ਉਹ ਇਹਨਾਂ ਦੀ ਆਪਣੀਆਂ ਕਾਰਸ ਨੇ, ਇਹਦੇ ਆਪਣੇ ਨਾਮ ਤੇ ਰਜਿਸਟਰਡ ਨੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।